ਅੱਗੇ ਹੈ ਭਗਤ ਬਿਨਾ ਸਹਿਸਾ ਨਹਿ ਚੂਕੈ। ਫਿਰ ਬੇਨਤੀ ਕਰਾਂਗਾ, ਇੱਥੇ ਨੰਨਾ ਹਾ ਹੈ, ਨਹਿ ਨਾ ਨਹੀਂ। ਭਗਤ, ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੈ। ਜਿੰਨੀ ਕੁ ਸੋਝੀ ਹੈ, ਕੋਈ ਮੈਂ ਦਾਅਵਾ ਨਹੀਂ ਕਰਦਾ, ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਭਗਤ ਦੇ ਤੱਤੇ ਨੂੰ ਸਿਹਾਰੀ ਆ ਜਾਏ, ਉਹਦੇ ਅੱਖਰੀ ਅਰਥ ਨੇ ਪਰਮਾਤਮਾ ਦੀ ਭਗਤੀ। ਫਿਰ ਬੇਨਤੀ, ਉਹਦਾ ਅਰਥ ਹੈ ਭਗਤੀ। ਇਹਦੇ ਅਰਥ ਹੁਣ ਹੁਣ ਅਸੀਂ ਇਹਦੇ ਅਰਥ ਭਗਤੀ ਕਰਨ ਵਾਲਾ ਨਹੀਂ ਕਰਾਂਗੇ। ਇਹਦਾ ਅਰਥ ਹੈ ਭਗਤੀ, ਜਿਹਨੂੰ ਸਿਮਰਨ ਕਹਿ ਲਓ, ਭਜਨ ਕਹਿ ਲਓ, ਇਬਾਦਤ ਕਹਿ ਲਓ, ਜ਼ਿਕਰ ਕਹਿ ਲਓ, ਵਿਰਦ ਕਹਿ ਲਓ। ਹਜ਼ੂਰ ਕਹਿੰਦੇ ਨੇ ਭਗਤ ਬਿਨਾ, ਇਹਦਾ ਅਰਥ ਹੋ ਗਿਆ ਭਗਤੀ ਤੋਂ ਬਿਨਾ, ਸਿਮਰਨ ਤੋਂ ਬਿਨਾ, ਨਾਮ ਤੋਂ ਬਿਨਾ। ਸਹਸਾ, ਫਿਰ ਬੇਨਤੀ ਹੈ, ਇੱਕ ਪਾਠ gurbani ਚ ਹੁੰਦਾ ਸਾਹਸ, ਇੱਕ ਹੁੰਦਾ ਸਹਸਾ। ਜਿੱਥੇ ਪਾਠ ਹੁੰਦਾ ਸਾਹਸ, ਸੱਸਾ ਹਾਹਾ ਤੇ ਸੱਸਾ, ਉਹਦੇ ਅਰਥ ਆ ਨਹੀਂ ਹੋਣੇ ਜਿਹੜਾ ਇੱਥੇ ਵੇ, ਕਿਉਂਕਿ ਉਚਾਰਨ ਇੱਕੋ ਜਿਹਾ ਮਿਲੇਗਾ। ਉੱਥੇ ਸਹਸ ਦਾ ਅਰਥ ਹੈ ਹਜ਼ਾਰ, ਇੱਥੇ ਸਾਹਸ ਦਾ ਅਰਥ ਹੈ ਸ਼ੰਕਾ। ਫਿਰ ਬੇਨਤੀ, ਸਹਿਸ ਦਾ ਅਰਥ ਹੈ ਭਰਮ, ਇੱਥੇ ਸਹਿਸ ਦਾ ਸਹਿਸਾ ਦਾ ਅਰਥ ਹੈ ਸ਼ੱਕ। ਹੁਣ ਦੇਖੋ ਜ਼ਮੀਨ ਅਸਮਾਨ ਦਾ ਫਰਕ ਹੈ ਨਾ। ਜਿਹੜਾ ਸਾਹਸ ਅਸੀਂ ਪੜ੍ਹਦੇ ਹਾਂ, ਸਾਹਸ ਤਵ ਨੈਣ ਨਨ ਨੈਣ ਹੈ ਤੋਹੇ ਕੋ, ਸਾਹਸ ਮੂਰਤ ਨੰਨਾ ਏਕ ਤੋਹੀ, ਸਹਿਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਾਹਸ ਤਵ ਗੰਧ ਅਵਚਲਤ ਮੋਹੀ। ਹੁਣ ਦੇਖੋ ਅਸੀਂ ਸਾਰਿਆਂ ਪਾਰ ਸਾਹਸ ਕੀਤਾ, ਉੱਥੇ ਲਫ਼ਜ਼ੀ ਅਰਥ ਹੈ ਹਜ਼ਾਰ, ਉਚਾਰਨ ਹੈ ਸਹਿਸ ਹਜ਼ਾਰ। ਇੱਥੇ ਹੈ ਪਾਠ ਸਹਿਸਾ, ਇਸ ਸਹਿਸਾ ਦਾ ਅਰਥ ਹੈ ਸ਼ੰਕਾ, ਸ਼ੱਕ, ਭਰਮ। ਮਹਾਰਾਜ ਕਹਿੰਦੇ ਆ ਪਰਮਾਤਮਾ ਦੀ ਭਗਤੀ ਤੋਂ ਬਿਨਾ, ਭਗਤ ਬਿਨਾ ਸਹਿਸਾ ਨਹੀਂ ਚੂਕੈ। ਅੰਦਰੋਂ ਸ਼ੱਕ, ਅੰਦਰ ਦੇ ਭਰਮ, ਅੰਦਰ ਦੇ ਸੰਸੇ ਨਹੀਂ ਦੂਰ ਹੁੰਦੇ, ਤੇ ਮਹਾਰਾਜ ਇਹ ਭਗਤੀ ਕੌਣ ਦੱਸੇਗਾ? ਤੇ ਫਿਰ ਸਤਿਗੁਰੂ ਅੱਗੇ ਨਾਲ ਕਹਿੰਦੇ ਗੁਰ ਇਹ, ਫਿਰ ਬੇਨਤੀ ਸੁਣਿਓ, ਇੱਥੇ ਈੜੀ ਨੂੰ ਸਿਹਾਰੀ ਲੱਗੀ ਹੈ, ਖਾ ਹੈ, ਭਾਵੇਂ ਇੱਥੇ ਔਂਕੜ ਲੱਗੀ, ਜਿਹੜੀ ਮੇਰੇ ਕੋਲ ਪੋਥੀ ਵਿੱਚ ਔਂਕੜ ਨਹੀਂ ਲੱਗੀ ਹੋਈ। ਮਹਾਰਾਜ ਕਹਿੰਦੇ ਨੇ ਭਗਤ ਬਿਨਾ ਸਹਸਾ ਨਹਿ ਚੂਕੈ ਗੁਰ ਇਹ। ਫਿਰ ਬੇਨਤੀ ਸੁਣੋ, ਕਿਉਂਕਿ ਅਸੀਂ ਪੰਜਾਬੀ ਜੋ ਆਮ ਬੋਲਦੇ ਹਾਂ ਨਾ, ਅਸੀਂ ਅੱਧੇ ਸ਼ਬਦ ਛੱਡ ਕੇ ਬੋਲਦੇ ਹਾਂ, ਇਹ ਗੱਲ ਨਾ ਮੰਨ। ਹੁਣ ਕਈ ਵਾਰੀ ਇਹ ਜੇ ਇਕੱਲਾ ਉਚਾਰਨ ਕਰਾਂਗੇ, ਖਾਹਾ ਨਹੀਂ ਬੋਲਾਂਗੇ, ਸ਼ੁੱਧ ਪਾਠ ਨਹੀਂ ਹੋਵੇਗਾ। ਇੱਥੇ ਹੈ ਗੁਰ ਇਹ ਭੇਦ ਬਤਾਵੈ, ਭੇਦ ਦਾ ਅਰਥ ਅੰਦਰ ਦਾ ਰਾਜ਼। ਇਹਦੇ ਸਿੱਧੇ ਅਰਥ ਹੋ ਗਏ ਕਿ ਭਾਈ ਸਿੱਖੋ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸੰਸਾਰ ਦੁਖੀ ਹੈ।
ਭਗਤੀ ਤੋਂ ਬਿਨਾ, ਸਿਮਰਨ ਤੋਂ ਬਿਨਾ ਅੰਦਰ ਦੇ ਸ਼ੰਕੇ, ਅੰਦਰ ਦੇ ਸਹਿਸੇ, ਅੰਦਰ ਦੇ ਸ਼ੱਕ ਨਹੀਂ ਦੂਰ ਹੋ ਸਕਦੇ। ਪ੍ਰੈਕਟੀਕਲ ਕਰਨ ਤੋਂ ਬਿਨਾ, ਭਗਤੀ ਤੋਂ ਬਿਨਾ ਸ਼ੱਕ ਨਹੀਂ ਦੂਰ ਹੋਣਾ। ਤੇ ਭਗਤੀ ਦਾ ਭੇਦ, ਭਗਤੀ ਦਾ ਰਾਜ਼, ਭਗਤੀ ਦੀ ਦਾਤ ਜੇ ਦੇ ਸਕਦਾ ਤੇ ਕੇਵਲ ਗੁਰੂ ਹੀ ਰਾਜ਼ ਸਮਝਾਉਂਦਾ ਹੈ। ਦੇਖੋ ਕਿੱਡੀ ਵੱਡੀ ਬਖਸ਼ਿਸ਼ ਕੀਤੀ, ਕਾਰਨ ਵੀ ਦੱਸ ਦਿੱਤਾ, ਸਮਾਧਾਨ ਵੀ ਨਾ, ਇਹਨੂੰ ਕਹਿ ਲਓ ਸਮੱਸਿਆ ਵੀ ਦੱਸ ਦਿੱਤੀ ਤੇ ਸਮਾਧਾਨ ਵੀ ਦੇ ਦਿੱਤਾ। ਸਿੱਧਾ ਅਰਥ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਸਾ ਨਹਿ ਚੂਕੈ, ਗੁਰ ਇਹ ਭੇਦ ਬਤਾਵੈ। ਰਹਾਉ। ਇਹ ਦੋ ਤੁਕਾਂ ਸਤਿਗੁਰਾਂ ਨੇ ਰਹਾਉ ਦੀਆਂ ਦਰਜ ਕੀਤੀਆਂ ਨੇ। ਆਓ ਹੁਣ ਇਹਦੀ ਥੋੜੀ ਜਿਹੀ ਅਸੀਂ ਵਿਆਖਿਆ ਕਰਾਂਗੇ ਸਮੇਂ ਅਨੁਸਾਰ। ਅਸਲ 'ਚ ਕੀ ਹੈ, ਅਸੀਂ ਜਦੋਂ ਸੁੱਖ ਦੀ ਗੱਲ ਕਰਨੇ ਆ, ਦੁਨੀਆ ਵਿੱਚ ਕੋਈ ਬੰਦਾ ਨਹੀਂ ਜਿਹੜਾ ਦੁੱਖ ਮੰਗਦਾ ਹੋਵੇ। ਹਰ ਬੰਦਾ ਸੁੱਖ ਚਾਹੁੰਦਾ ਹੈ, ਕੋਈ ਨਹੀਂ ਚਾਹੁੰਦਾ ਦੁੱਖ। ਤੇ ਜੇ ਧਰਮ ਸਥਾਨ ਹੈ, ਜੇ ਕੋਈ ਜਗ੍ਹਾ ਹੈ, ਹਰ ਬੰਦੇ ਦੇ ਅੰਦਰ ਦੀ ਤੀਰ ਤੀਵਰ ਇੱਛਾ ਇਹ ਵੇ ਕਿ ਮੈਨੂੰ ਸੱਚੀ ਮੁੱਚੀ ਸੁੱਖ ਪ੍ਰਾਪਤ ਹੋਵੇ। ਹਾਲਾਂਕਿ ਸੁੱਖ ਉਹਦੀ ਨਜ਼ਰ ਵਿੱਚ ਦੁਨਿਆਵੀ, ਇੰਦਰਿਆਵੀ ਕਹਿ ਲਓ, ਪਦਾਰਥ ਕਹਿ ਲਓ, ਮਾਇਆਵੀ ਕਹਿ ਲਓ, ਇਹ ਸ਼ਬਦ ਵਰਤ ਲਈਏ, ਸੰਸਾਰੀ ਕਹਿ ਲਈਏ, ਉਹਦੀ ਨਜ਼ਰ 'ਚ ਜੇ ਮੈਨੂੰ ਸੰਸਾਰ ਦੇ ਸਾਧਨ ਮਿਲ ਜਾਣ ਤੇ ਮੇਰੇ ਲਈ ਸੁੱਖ ਹੋ ਜਾਏਗਾ। ਪਰ gurbani ਜਦੋਂ ਸੁੱਖ ਦੀ ਗੱਲ ਕਰੇਗੀ ਤੇ gurbani ਉਹ